ਕੋਲਕਾਤਾ ਦੇ ਆਰਜੀ ਕਰ ਮੈਡੀਕਲ ਕਾਲਜ ਅਤੇ ਹਸਪਤਾਲ 'ਚ ਇੱਕ ਸਿੱਖਿਆਰਥੀ ਡਾਕਟਰ ਦੇ ਬਲਾਤਕਾਰ ਕਤਲ ਮਾਮਲੇ 'ਚ ਪੰਜਾਬ ਦੇ ਵੱਖ-ਵੱਖ ਸਰਕਾਰੀ ਹਸਪਤਾਲਾਂ 'ਚ ਸਮੂਹ ਵਿਭਾਗਾਂ ਦੇ ਡਾਕਟਰਾਂ, ਸਟਾਫ ਅਤੇ ਮੈਡੀਕਲ ਵਿਦਿਆਰਥੀਆਂ ਵੱਲੋਂ ਰੋਸ ਪ੍ਰਦਰਸ਼ਨ ਕਰ ਸਿਹਤ ਸਹੂਲਤਾਂ ਬੰਦ ਰੱਖੀਆਂ ਗਈਆਂ। ਧਰਨਾਕਾਰੀਆਂ ਨੇ ਕਿਹਾ ਕਿ ਜਦੋਂ ਤੱਕ ਇਸ ਮਾਮਲੇ 'ਚ ਪੂਰੀ ਕਾਰਵਾਈ ਨਹੀਂ ਕੀਤੀ ਜਾਂਦੀ, ਉਦੋਂ ਤੱਕ ਅਜਿਹੇ ਧਰਨੇ ਇਸੇ ਤਰ੍ਹਾਂ ਜਾਰੀ ਰਹਿਣਗੇ।
ਕੀ ਨਾਮ ਹੈ ਡਾਕਟਰ ਸਾਹਿਬ?
ਮੇਰਾ ਨਾਮ ਡਾਕਟਰ ਮਹਿਤਾਬ ਸਿੰਘ ਬਾਲਾ ਜੀ। ਮੈਂ ਮੈਡੀਕਲ ਅਫਸਰ ਹਾਂ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਦਾ ਤੇ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਦਾ ਪ੍ਰੈਸ ਸੈਕਟਰੀ ਹਾਂ ਤੇ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਦਾ ਵੀ ਪ੍ਰੈਸ ਸੈਕਟਰੀ ਹਾਂ।
ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਮੰਗਾਂ ਜੀ, ਮੇਨ ਤਿੰਨ ਮੰਗਾਂ ਨੇ ਜੀ। ਪਹਿਲੀ ਮੰਗ ਕਿ ਜੋ ਕਲਕੱਤਾ ਮੈਡੀਕਲ ਕਾਲਜ ਵਿੱਚ ਇੱਕ ਘਿਨਾਉਣੀ ਜੋ ਇੱਕ ਅਪਰਾਧ ਹੋਇਆ, ਜਿਸ ਨੂੰ ਦਬਾਉਣ ਦੀ ਬਹੁਤ ਕੋਸ਼ਿਸ਼ ਚਾਲਾਂ ਚੱਲੀਆਂ ਜਾ ਰਹੀਆਂ ਨੇ। ਹਾਲਾਂਕਿ ਸੀਬੀਆਈ ਕੋਲ ਇਨਕੁਆਇਰੀ ਚਲੇਗੀ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਉਹਦੀ ਫਾਸਟ ਟਰੈਕ ਕੋਰਟ ਦੇ ਥਰੂ ਕੋਈ ਛੇਤੀ ਉਹਨੂੰ ਜਸਟਿਸ ਮਿਲ ਸਕੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਉਹਦੀ ਸਜ਼ਾ ਮਿਲੇ। ਦੂਸਰੀ ਸਾਡੀ ਡਿਮਾਂਡ ਇਹ ਹੈ ਕਿ ਸੈਂਟਰਲ ਪ੍ਰੋਟੈਕਸ਼ਨ ਐਕਟ ਹੈ ਜੋ ਸਿਹਤ ਕਾਮਿਆਂ ਦੀ ਸਿਹਤ ਨੂੰ ਪ੍ਰੋਟੈਕਟ ਕਰਨ ਲਈ ਇੱਕ ਪੂਰਾ ਕਾਨੂੰਨ ਹੈ, ਜਿਸ ਨੂੰ ਕਿ ਹਾਲੇ 2020 ਦਾ ਉਹਨਾਂ ਨੂੰ ਠੰਡੇ ਬਸਤੇ 'ਚ ਸੈਂਟਰ ਗਵਰਨਮੈਂਟ ਨੇ ਪਾਇਆ ਹੋਇਆ, ਉਹ ਚੰਗੀ ਤਰ੍ਹਾਂ ਉਹ ਲਾਗੂ ਹੋਵੇ, ਜਿਹਦੇ ਨਾਲ ਥੋੜ੍ਹਾ ਜਿਹਾ ਸੁਰੱਖਿਆ ਪ੍ਰਬੰਧਾਂ ਵਿੱਚ ਮਜ਼ਬੂਤੀ ਆਏਗੀ। ਤੀਸਰੀ ਸਾਡੀ ਡਿਮਾਂਡ ਜੋ ਸਾਡੇ ਲੋਕਲ ਲੈਵਲ ਤੇ ਹੈ ਕਿ ਸਾਡੇ ਰਜਿੰਦਰਾ ਹਸਪਤਾਲ ਵਿੱਚ ਵੀ ਕੋਈ ਸੁਰੱਖਿਆ ਦੇ ਪ੍ਰਬੰਧ ਬਹੁਤ ਵਧੀਆ ਨਹੀਂ ਆ। ਸੁਰੱਖਿਆ ਭਾਵੇਂ ਉਹ ਮਰੀਜ਼ਾਂ ਦੀ ਹੈ, ਭਾਵੇਂ ਉਹ ਡਾਕਟਰਾਂ ਦੀ ਹੈ, ਭਾਵੇਂ ਸਟਾਫ ਦੀ ਹੈ।
ਸਿਹਤ ਮੰਤਰੀ ਪਟਿਆਲੇ ਦੇ ਨੇ, ਡਾਕਟਰ ਬਲਬੀਰ ਸਿੰਘ। ਪਟਿਆਲੇ ਦੇ ਵਿੱਚ ਰਜਿੰਦਰਾ ਹਸਪੀਟਲ ਆ, ਤੁਸੀਂ ਕਹਿ ਰਹੇ ਹੋ ਇੱਥੇ ਸੁਰੱਖਿਅਤ ਨਹੀਂ ਹੈਗੀ, ਤੁਹਾਨੂੰ ਕਿਉਂ ਐਵੇਂ ਲੱਗਦਾ ਜੀ?
ਦੇਖੋ ਜੀ, ਸਿਹਤ ਮੰਤਰੀ ਜੋ ਨੇ ਉਹ ਇਕੱਲੇ ਪਟਿਆਲੇ ਦੇ ਨਹੀਂ ਨੇ, ਪੂਰੇ ਪੰਜਾਬ ਦੇ ਨੇ। ਪੂਰਾ ਪੰਜਾਬ ਉਹਨਾਂ ਨੇ ਦੇਖਣਾ ਹੁੰਦਾ। ਬਟ ਜਿੰਨੀਆਂ ਕੁ ਉਹਨਾਂ ਨੇ ਲਿਮਿਟੇਸ਼ਨਸ ਨੇ, ਉਹ ਸਾਡੇ ਜ਼ਰੂਰ ਸਪੋਰਟ 'ਚ ਨੇ, ਬਟ ਜੋ ਸਰਕਾਰ ਦੇ ਉੱਪਰੋਂ ਕੋਈ ਫੈਸਲੇ ਹੁੰਦੇ ਨੇ, ਜਿਹੜੇ ਕਿ ਸ਼ਾਇਦ ਉਹਨਾਂ ਦੇ ਹੱਥ ਵੀ ਨਹੀਂ ਹਨ, ਉਹਨਾਂ ਵੱਲੋਂ ਤਾਂ ਜੋ ਵੀ ਸਾਡੀ ਡਿਮਾਂਡ ਅੱਗੇ ਫਾਰਵਰਡ ਕੀਤੀ ਜਾਂਦੀ ਹੈ, ਬਟ ਸੁਰੱਖਿਆ ਪ੍ਰਬੰਧ ਇੱਥੇ ਨਹੀਂ ਹਨ। ਤੁਸੀਂ ਆਪਣੇ ਲੈਵਲ ਤੇ ਵੀ ਸਰਵੇ ਕਰਕੇ ਦੇਖ ਸਕਦੇ ਹੋ ਕਿ ਕਿੰਨੀ ਪਬਲਿਕ ਇੱਥੇ ਡੇਲੀ ਆਉਂਦੀ ਹੈ, ਕਿੰਨੇ ਇੱਥੇ ਐਂਟਰੀ ਪੁਆਇੰਟ ਨੇ, ਕਿੰਨੇ ਐਗਜ਼ਿਟ ਪੁਆਇੰਟ ਨੇ, ਕਿਉਂਕਿ ਪਬਲਿਕ ਪਲੇਸ ਆ, ਜਿਵੇਂ ਕੋਈ ਬੱਸ ਸਟੈਂਡ ਹੁੰਦਾ, ਜਿਵੇਂ ਕੋਈ ਰੇਲਵੇ ਸਟੇਸ਼ਨ ਹੁੰਦਾ, ਇਹ ਪਬਲਿਕ ਪਲੇਸ ਆ, ਕੋਈ ਵੀ ਆ ਜਾ ਸਕਦਾ। ਬਟ ਇੱਥੇ ਜੋ ਅੰਦਰ ਇੰਨੇ ਸਾਡੇ ਕੀਮਤੀ ਜੋ ਡਾਕਟਰ ਨੇ, ਤੁਸੀਂ ਮੇਰੀ ਗੱਲ ਮੰਨੋ, ਬੱਚਾ ਕਿਸੇ ਡਾਕਟਰ ਬਣਾਇਆ ਹੋਵੇ, ਉਹਨਾਂ ਦੀ ਕੀਸੀਆਂ ਹੋ ਜਾਂਦੀਆਂ ਸਾਰੇ ਪਰਿਵਾਰ ਦੀਆਂ। ਇੱਕ ਡਾਕਟਰ ਬਣਾਉਣ ਲਈ, ਐਮਬੀਬੀਐਸ ਕਰਾਉਣ ਲਈ ਪੂਰੇ ਪਰਿਵਾਰ ਦਾ ਜ਼ੋਰ ਲੱਗਦਾ। ਉਹ ਬੱਚਾ ਸਾਡਾ ਇੱਥੇ ਅੱਗੋਂ ਐਮਡੀ ਕਰਦਾ ਜਾਂ ਪੜ੍ਹਦਾ, ਉਹਦੀ ਸੁਰੱਖਿਆ ਲਈ ਅਸੀਂ ਕੋਈ ਰੱਖ ਨਹੀਂ ਰਹੇ। ਤੇ ਜਿਹੜੇ ਪੋਲੀਟੀਸ਼ੀਅਨਸ ਨੇ, ਠੀਕ ਹੈ, ਉਹਨਾਂ ਨੂੰ ਵੀ ਸੁਰੱਖਿਆ ਦੀ ਲੋੜ ਆ, ਉਹ 200-200 ਬੰਦੇ ਰੱਖੀ ਬੈਠੇ ਆ। ਅਸੀਂ ਤਾਂ ਇਹ ਨਹੀਂ ਚਾਹੁੰਦੇ ਕਿ ਸਾਨੂੰ ਪਰਸਨਲ ਬਾਡੀਗਾਰਡ ਚਾਹੀਦਾ। ਸੀਸੀਟੀਵੀ ਕੈਮਰੇ ਹੋਣ, ਜਿਨ੍ਹਾਂ ਲੋਕਾਂ 'ਚ ਕੁਛ ਡਰ ਹੋਵੇ ਸ਼ਰਾਰਤੀ ਅਨਸਰਾਂ ਲਈ, ਪਲੱਸ ਸਿਕਿਉਰਿਟੀ ਗਾਰਡ ਜਿਹੜੇ ਹੋਣ ਇੱਥੇ ਪ੍ਰੋਪਰ ਹੋਣ। ਕਈ ਇਲਾਕਿਆਂ 'ਚ ਹਨੇਰੇ ਆ, ਉੱਥੇ ਲਾਈਟਾਂ ਲੱਗੀਆਂ ਹੋਣ। ਇਸ ਕਰਕੇ ਅੱਛਾ, ਸਰਕਾਰ ਵੱਲੋਂ ਕੋਈ ਹਾਲੇ ਖੁੱਲ੍ਹੇ ਤੌਰ ਤੇ ਬਿਆਨ ਨਹੀਂ ਆਇਆ।
ਰਾਤ ਦੇ ਵੇਲੇ ਸਿਰਫ ਨੌਨ ਸਿਕਿਉਰਿਟੀ ਗਾਰਡ ਹੁੰਦੇ। ਤੁਸੀਂ ਦੇਖ ਲਓ, ਇੰਨਾ ਵੱਡਾ ਇੰਸਟੀਚਿਊਟ ਆ, ਓਨਲੀ ਨੌਨ ਸਿਕਿਉਰਿਟੀ ਗਾਰਡ ਨਾਲ ਚੱਲ ਸਕਦਾ। ਇੱਥੇ ਬਾਹਰੋਂ ਗੱਡੀਆਂ ਹੁੰਦੀਆਂ, ਰਾਤ ਨੂੰ ਪਾਰਕਿੰਗ 'ਚ ਬੈਠ ਕੇ ਸ਼ਰਾਬਾਂ ਪੀਂਦੇ ਨੇ ਲੋਕੀ, ਫਿਰ ਸਾਡੀਆਂ ਇੱਥੇ ਜੋ ਕੁੜੀਆਂ ਸਟਾਫ ਨੇ ਉਹਨਾਂ ਨਾਲ ਗਲਤ ਹਰਕਤਾਂ ਕਰਦੇ ਆ। ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਇਸ ਲਈ ਜੇ ਤੁਹਾਡਾ ਕਿਸੇ ਦਾ ਵੀ ਇੱਥੇ ਕੋਈ ਹੋਵੇ ਤਾਂ ਤੁਹਾਨੂੰ ਵੀ ਕਿਸੇ ਨੂੰ ਪਸੰਦ ਨਹੀਂ ਹੋਏਗਾ।
ਤੁਸੀਂ ਜਿਹੜੇ ਇਲਜ਼ਾਮ ਲਾ ਰਹੇ ਹੋ, ਕਦੀ ਗਲਤਬਾਤ ਕੀਤੀ ਹੈ ਤੁਸੀਂ ਸਿਹਤ ਮੰਤਰੀ ਜਾਂ ਕਿਸੇ
ਮੈਡੀਕਲ
ਉਹਨਾਂ ਨਾਲ ਬਹੁਤ ਮੀਟਿੰਗਸ ਹੋਈਆਂ, ਉਹਨਾਂ ਨੂੰ ਅਸੀਂ ਚਿੱਠੀਆਂ ਦੇ ਚੁੱਕੇ ਹਾਂ, ਮੈਮੋਰੰਡਮ ਦੇ ਚੁੱਕੇ ਹਾਂ ਪੀਸੀਐਮ ਐਸੋਸੀਏਸ਼ਨ ਵੱਲੋਂ ਵੀ। ਹਾਲੇ ਕੱਲ੍ਹ ਹੀ ਸਾਡੇ ਐਸੋਸੀਏਸ਼ਨ ਦੀ ਸੈਕਟਰੀ ਸਾਹਿਬ ਨਾਲ ਮੀਟਿੰਗ ਸੀ ਚੰਡੀਗੜ੍ਹ। ਡਿਟੇਲ 'ਚ ਸੁਣ ਲੈਂਦੇ ਨੇ, ਪਰ ਪਤਾ ਨਹੀਂ ਉਹਨਾਂ ਨੂੰ ਕੀ ਚੀਜ਼ ਰੋਕਦੀ ਹੈ ਅੱਗੋਂ ਇੰਪਲੀਮੈਂਟ ਕਰਨ ਤੋਂ। ਤੁਸੀਂ ਵੀ ਖੁਦ ਪ੍ਰੈਸ ਰਿਪੋਰਟਰ, ਤੁਸੀਂ ਬਾਅਦ ਚੋਂ, ਪਹਿਲਾਂ ਤਾਂ ਇੱਕ ਨਾਗਰਿਕ ਹੋ, ਮੈਂ ਵੀ ਇੱਕ ਡਾਕਟਰ ਬਾਅਦ ਚ ਹਾਂ, ਇੱਕ ਨਾਗਰਿਕ ਹਾਂ। ਤੁਸੀਂ ਆਪ ਦੱਸ ਦਿਓ ਕਿੰਨਾ ਕੁ ਫਰਕ ਆਇਆ ਕੋਈ ਸਰਕਾਰ ਚੇਂਜ ਹੋਣ ਨਾਲ? ਕਿੰਨੀ ਆਸ ਨਾਲ ਤੁਸੀਂ ਵੀ ਵੋਟ ਪਾਈ ਹੋਊਗੀ, ਅਸੀਂ ਵੀ ਵੋਟ ਪਾਈ ਹੈ, ਤਾਂ ਤੁਹਾਡੀ ਨਿੱਜੀ ਜ਼ਿੰਦਗੀ ਵਿੱਚ ਕਿੰਨਾ ਕੁ ਬਦਲਾਅ ਆਇਆ, ਕਿੰਨਾ ਕੁ ਚੇਂਜ ਆਇਆ, ਇਹ ਤੁਸੀਂ ਬਿਹਤਰ ਮੇਰੇ ਨਾਲੋਂ ਦੱਸ ਸਕਦੇ ਹੋ।
ਡਾਕਟਰ ਸਾਹਿਬ, ਇਹਦੇ ਨਾਲ ਜਿਹੜੀਆਂ ਓਪੀਡੀ ਤੁਸੀਂ ਬੰਦ ਕੀਤੀਆਂ ਨੇ, ਉਹਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਨਹੀਂ ਆ ਰਹੀ ਹੈਗੀ?
ਓਪੀਡੀ ਬੰਦ ਹੋਈ ਹੈ ਭਾਜੀ, ਐਮਰਜੈਂਸੀ ਸਰਵਿਸ ਹੁਣ ਵੀ ਜਾ ਕੇ ਦੇਖ ਲਓ, ਸੰਪੂਰਨ ਤੌਰ ਤੇ ਖੁੱਲ੍ਹੀਆਂ ਨੇ। ਸਗੋਂ ਉੱਥੇ ਅਸੀਂ ਸਟਾਫ ਜ਼ਿਆਦਾ ਬਿਠਾਇਆ, ਕਿਉਂਕਿ ਕੋਈ ਕੋਈ ਬੰਦਾ ਨਾਭੇ ਤੋਂ ਆ ਰਿਹਾ, ਕੋਈ ਮਰੀਜ਼ ਕੋਈ ਮਲੇਰਕੋਟਲੇ ਤੋਂ ਆ ਰਿਹਾ, ਕੋਈ ਕੈਥਲ ਤੋਂ ਆ ਰਿਹਾ, ਕੋਈ ਭੇਵੇ ਤੋਂ ਆ ਰਿਹਾ, ਉਹਨੂੰ ਤਕਲੀਫ ਨਾ ਹੋਵੇ। ਐਮਰਜੈਂਸੀ ਐਕਸਰੇ ਵੀ ਹੋ ਰਿਹਾ, ਐਮਰਜੈਂਸੀ ਅਲਟਰਾਸਾਊਂਡ ਵੀ ਹੋ ਰਿਹਾ। ਓਪੀਡੀ ਸਰਵਿਸ ਜ਼ਰੂਰ ਬੰਦ ਆ, ਸਾਡਾ ਦਿਲ ਨਹੀਂ ਕਰਦਾ ਕਿ ਬੰਦ ਕਰਨ ਨੂੰ, ਪਰ ਜੋ ਸਾਡੇ ਨਾਲ ਅਨਿਆਏ ਹੋਇਆ ਉਹਦੇ ਨਾਲੋਂ ਲੱਗਦਾ ਹੈ ਕਿ ਸ਼ਾਇਦ ਓਪੀਡੀ ਅਸੀਂ ਬੰਦ ਕਰ ਲਈਏ ਤੇ ਕੋਈ ਅਨਿਆਏ ਨਹੀਂ ਹੋਏਗਾ।
ਕਦ ਤੱਕ ਚੱਲੇਗਾ ਧਰਨਾ ਪ੍ਰਦਰਸ਼ਨ ਜਿਹੜਾ ਤੁਹਾਡਾ?
ਹਾਲੇ ਅੱਜ ਸ਼ਾਮ ਨੂੰ ਫਿਰ ਸਾਡੀ ਮੀਟਿੰਗ ਹੋਏਗੀ ਜਥੇਬੰਦੀਆਂ ਦੀ, ਪੀਸੀਐਮ ਐਸੋਸੀਏਸ਼ਨ ਦੀ, ਆਰਡੀਏ ਦੀ। ਜੋ ਵੀ ਇਹਨਾਂ ਦਾ ਕਲੈਕਟਿਵ ਫੈਸਲਾ ਲਿਆ ਜਾਏਗਾ, ਉਹਦੇ ਹਿਸਾਬ ਨਾਲ ਅਸੀਂ ਅੱਗੇ ਇਹਨੂੰ ਕੰਟੀਨਿਊ ਵੀ ਕਰ ਸਕਦੇ ਹਾਂ।
ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੋਵੇਗਾ ਕਿ 9 ਅਗਸਤ ਦੀ ਰਾਤ ਨੂੰ, ਜਾਂ ਤੁਸੀਂ ਤੜਕਾ ਕਹਿ ਸਕਦੇ ਆ, 3 ਤੋਂ 6 ਵਜੇ ਦੇ ਵਿੱਚ ਵੈਸਟ ਬੰਗਾਲ ਇੱਕ ਡਾਕਟਰ ਦਾ ਰੇਪ ਹੋ ਜਾਂਦਾ, ਉਹਦਾ ਗਰੂਸਮ ਮਰਡਰ ਹੋ ਜਾਂਦਾ ਹੈ। ਤੇ ਉਹਦੇ ਜਦੋਂ ਉੱਥੋਂ ਦੇ ਡਾਕਟਰਸ ਪ੍ਰੋਟੈਸਟ ਕਰਦੇ ਆ, ਉੱਥੇ ਹੁਲੀਗਨਿਜ਼ਮ ਬੜੀ ਵੈਂਡਲਾਈਜੇਸ਼ਨ ਹੁੰਦੀ ਹੈ। ਸੋ ਉਹਦੇ ਇਨ ਸੋਲੀਡੈਰਿਟੀ ਵਿਦ them ਅਸੀਂ ਇਹ ਪ੍ਰੋਟੈਸਟ ਕਰ ਰਹੇ ਅੱਜ।
ਪੂਰੇ ਭਾਰਤ ਦੇ ਵਿੱਚ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਓਪੀਡੀ ਬੰਦ ਹੈ, ਲੋਕ ਕਾਫੀ ਪਰੇਸ਼ਾਨ ਹੁੰਦੇ ਹੋਣਗੇ ਉਸ ਦੇ ਨਾਲ।
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਵਾਕਫੀ ਰੱਖਦਾ ਆ, ਸਮਝਦਾ ਆ। ਅਸੀਂ ਵੀ ਉਹਨਾਂ ਲੋਕਾਂ ਦੇ, ਉਹਨਾਂ ਪਬਲਿਕ ਦਾ ਪਾਰਟ ਹੈਗੇ ਆ। ਸਾਡੇ ਘਰ ਵੀ ਮਰੀਜ਼ ਹੈਗੇ ਆ, ਮੇਰੇ ਪੇਰੈਂਟਸ ਬਿਰਧ ਨੇ, my wife is a pregnant lady, ਮੇਰੀ ਬੱਚੀ ਛੋਟੀ ਆ, ਉਹਨੂੰ ਵੀ ਟਾਈਮ ਟਾਈਮ ਤੇ ਦਵਾ ਦਾਰੂ ਦੀ ਲੋੜ ਪੈਂਦੀ ਹੈ। ਐਦਾਂ ਨਹੀਂ ਕਿ ਜੇ ਅਸੀਂ ਡਾਕਟਰ ਕਮਿਊਨਿਟੀ, ਸਾਡੇ ਮਰੀਜ਼ ਨਹੀਂ ਹੈਗੇ। ਸੋ ਮੈਂ ਸਾਰਿਆਂ ਦੀ ਦਰਦ ਸਮਝਦਾ ਆ, ਪਰ ਸਾਡਾ ਜਿਹੜਾ ਰੀਜ਼ਨ ਹੈ, ਜਿਹੜਾ ਇੰਨਾ ਸਟਰੋਂਗ ਜਿਹੜਾ ਅਸੀਂ ਸਟੈਪ ਚੱਕਿਆ, ਉਹਦਾ ਇੱਕ ਰੀਜ਼ਨ ਹੈ ਕਿ ਜੋ ਘਿਨਾਉਣਾ ਕਾਰਨਾਮਾ ਵੈਸਟ ਬੰਗਾਲ ਵਿੱਚ ਹੋਇਆ ਆ, ਉਹ ਅਸਹਿ ਹੈ ਸਾਡੇ ਲਈ, ਉਹ ਸਾਡੇ ਤੇ ਵਾਰ ਹੈ, ਸਾਡੀ ਹੋਂਦ ਤੇ ਵਾਰ ਹੈ।
ਜਿਸ ਤਰ੍ਹਾਂ ਦਾ ਉੱਥੇ ਘਟਨਾ ਹੋਈ ਹੈ, ਉਸ ਨੂੰ ਰੋਕਣ ਲਈ ਲੱਗਦਾ ਨਹੀਂ ਹੈ ਕਿ ਕੋਈ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਕਿ ਜਿਹੜੇ ਇਹੋ ਜਿਹੇ ਲੋਕ ਹੈ ਉਹ ਡਰਨ ਇਸ ਤੋਂ?
ਸਰ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਰਾਜ਼ੀ ਹਾਂ। ਕਾਨੂੰਨ ਬਣਨਾ ਵੀ ਚਾਹੀਦਾ, ਆਲਰੇਡੀ ਕਾਨੂੰਨ ਹੈਗੇ ਵੀ ਨੇ। ਪੰਜਾਬ ਵਿੱਚ ਵੀ ਵਰਕਫੋਰਸ ਜਿਹੜਾ ਮੈਡੀਕਲ ਵਰਕਫੋਰਸ ਦੇ ਲਈ ਇੱਕ ਸਪੈਸ਼ਲ ਲਾਅ ਹੈਗਾ ਕਿ ਉਹਨਾਂ ਦੇ ਅਗੇਂਸਟ ਕੋਈ ਵਾਇਲੈਂਸ ਹੁੰਦੀ ਹੈ, ਉਹਦਾ ਕਾਨੂੰਨ ਹੈਗਾ। ਪਰ ਸਰ, ਇੱਕ ਅਸੀਂ ਚੀਜ਼ ਹੈਗੀ ਇੰਪਲੀਮੈਂਟੇਸ਼ਨ।
ਅਸੀਂ ਕਾਨੂੰਨ ਬਣਾ ਰਹੇ ਹਾਂ, ਬਹੁਤ ਚੰਗੀ ਗੱਲ ਆ, ਮੈਂ ਇਸ ਚੀਜ਼ ਦਾ ਸਵਾਗਤ ਕਰਦਾ, ਕਾਨੂੰਨ ਬਣ ਰਿਹਾ। ਉਹਦੀ ਇੰਪਲੀਮੈਂਟੇਸ਼ਨ ਕੀ ਆ, ਉਹਨੂੰ ਕਿੱਦਾਂ ਫੋਲੋ ਕੀਤੀ ਜਾਂਦਾ, ਇਹ ਮੈਟਰ ਕਰਦਾ ਹੈ।
ਕਿਉਂਕਿ ਕਿਸੇ ਨਾਲ ਵੀ ਇਹ ਘਟਨਾ ਹੋ ਸਕਦੀ ਹੈ, ਜ਼ਰੂਰੀ ਨਹੀਂ ਡਾਕਟਰ ਹੈ ਜਾਂ ਕੋਈ ਪੁਲਿਸ ਦਾ ਹੈ ਜਾਂ ਕੁਝ।
ਬਿਲਕੁਲ, ਬਿਲਕੁਲ, ਕਿਸੇ ਨਾਲ। ਸਰ, ਹਰੇਕ ਸਿਟੀਜ਼ਨ ਆਫ ਇੰਡੀਆ ਨੂੰ ਰਾਈਟ ਆ, ਉਹਦੀ ਜ਼ਿੰਦਗੀ ਆ, ਚਾਹੇ ਡਾਕਟਰ ਆ, ਚਾਹੇ ਕੋਈ ਇੰਜੀਨੀਅਰ ਆ, ਚਾਹੇ ਤੁਸੀਂ ਆਪਣੇ ਪੱਤਰਕਾਰ ਭਰਾ ਹੋ, ਚਾਹੇ ਜਨਰਲ ਪਬਲਿਕ ਆ, ਹਰੇਕ ਬੰਦੇ ਨੂੰ ਜੀਣ ਦਾ ਹੱਕ ਆ, ਹਰੇਕ ਬੰਦੇ ਲਈ ਕਾਨੂੰਨ ਹੋਣਾ ਚਾਹੀਦਾ। ਕਾਨੂੰਨ ਹੈਗੇ ਵੀ ਆ, ਉਹਦੀ ਇੰਪਲੀਮੈਂਟੇਸ਼ਨ ਕੀ ਆ, ਉਹਦੀ ਵਰਤੋਂ ਕਿਵੇਂ ਕੀਤੀ ਜਾਂਦੀ ਆ।
ਇਸ ਤੋਂ ਪਹਿਲਾਂ ਨਿਰਭੈ ਕਾਂਡ ਵੀ ਇਸ ਤਰ੍ਹਾਂ ਦਾ ਸਾਹਮਣੇ ਆਇਆ ਸੀ। ਉਸ ਤੋਂ ਬਾਅਦ ਵੀ ਲੱਗਦਾ ਨਹੀਂ ਸਰਕਾਰ ਕਿਤੇ ਨਾ ਕਿਤੇ ਜਿਹੜੀ ਢਿੱਲ ਵਰਤਦੀ ਨਜ਼ਰ ਆ ਰਹੀ?
ਸਰ, ਸਰਕਾਰ ਤੇ ਵੀ ਅਸੀਂ ਕਹਿ ਸਕਦੇ, ਬਟ ਸਰ, ਸਾਨੂੰ ਐਜ਼ ਅ ਸੁਸਾਇਟੀ ਵੀ ਇਹ ਸੋਚਣਾ ਚਾਹੀਦਾ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਠੀਕ ਹੈ ਨਾ? ਅਸੀਂ ਚਲੋ ਸਰਕਾਰ ਤਾਂ ਬਿਲਕੁਲ ਉਹਨਾਂ ਦੀ ਜੋ ਉਹਨਾਂ ਦੀਆਂ ਸ਼ਾਰਟਕਮਿੰਗਸ ਹੈਗੀਆਂ, ਉਹ ਤਾਂ ਅਸੀਂ ਗਿਣਾ ਰਹੇ ਹਾਂ, ਪਰ ਸਾਨੂੰ ਆਪਣੇ ਅੰਦਰ ਵੀ ਝਾਕਣਾ ਚਾਹੀਦਾ ਕਿ ਅਸੀਂ as a nation, as a state, as a society ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਸਾਡੀਆਂ ਜੋ ਮਨੁੱਖੀ, ਜੋ ਸਾਡੀਆਂ ਮੋਰਲ ਵੈਲਿਊਜ਼ ਹੁੰਦੀਆਂ ਆ, ਜੋ ਐਥੀਕਲ ਵੈਲਿਊਜ਼ ਹੁੰਦੀਆਂ ਐਜ਼ ਅ ਹਿਊਮਨ ਬੀਇੰਗ, ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਸਾਨੂੰ ਸਾਰਿਆਂ ਨੂੰ ਇੰਟਰੋਸਪੈਕਟ ਕਰਨ ਦੀ ਲੋੜ ਹੈ।
ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਉਸ ਦੇ ਬਾਰੇ ਦੱਸ ਦਿਓ।
ਹਾਂਜੀ, ਅੱਜ ਆਲ ਓਵਰ ਪੰਜਾਬ ਪ੍ਰੋਟੈਸਟ ਕੀਤਾ ਜਾ ਰਿਹਾ ਕਿਉਂਕਿ ਕਲਕੱਤਾ ਕੇਸ ਦਾ ਤੁਹਾਨੂੰ ਪਤਾ ਹੀ ਹੋਏਗਾ, ਜਿੱਥੇ ਇੱਕ ਮਹਿਲਾ ਡਾਕਟਰ ਨਾਲ ਰੇਪ ਤੇ ਬਾਅਦ ਚ ਉਹਦਾ ਮਰਡਰ ਕੀਤਾ ਗਿਆ ਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਘਟਨਾ ਨਾਲ ਸਾਡਾ ਸਾਰਾ ਸਮਾਜ ਹਿੱਲ ਗਿਆ ਹੈ। ਸਾਡੇ ਦੇਖੋ, ਹਸਪੀਟਲ ਵਿੱਚ, ਹੈਲਥ ਸੈਂਟਰਸ 'ਚ ਦਿਨ ਰਾਤ ਲੇਡੀ ਡਾਕਟਰਸ ਕੰਮ ਕਰਦੀਆਂ ਨੇ ਤੇ ਜੇ ਇਹੋ ਜਿਹੀਆਂ ਘਟਨਾਵਾਂ ਹੋਣ ਲੱਗੀਆਂ ਤੇ ਕੌਣ ਕੰਮ ਕਰਨਾ ਚਾਹੇਗਾ? ਨਾ ਰਾਤ ਦੇ ਟਾਈਮ ਤੁਹਾਨੂੰ ਹੈਲਥ ਸਰਵਿਸਿਜ਼ ਹੀ ਨਹੀਂ ਮਿਲਣਗੀਆਂ। ਤੇ ਜੇ ਤੁਹਾਨੂੰ staff nurses, doctors health services ਦੇ ਰਹੇ ਆ ਤੇ ਮੇਰੀ ਲੋਕਾਂ ਨੂੰ ਵੀ ਇਹ ਗੁਜ਼ਾਰਿਸ਼ ਹੈ ਕਿ ਤੁਸੀਂ ਇਸ ਬਾਰੇ ਸੈਂਸਿਟਿਵਲੀ ਸੋਚਦੇ ਹੋਏ ਤੁਸੀਂ ਵੀ ਪ੍ਰੋਟੈਸਟ ਕਰੋ, ਇੱਕ ਡਿਮਾਂਡ ਕਰੋ ਵੀ ਜਿਹੜੇ ਸਾਡੇ ਰਖਵਾਲੇ ਨੇ, ਸਿਹਤ ਦੇ ਰਖਵਾਲੇ ਨੇ, ਉਹਨਾਂ ਦੀ ਤਾਂ ਰਾਖੀ ਕਰਨ ਲਈ ਕੋਈ ਰਿਫਾਰਮਸ ਤੇ ਲਾਜ਼ ਬਣਾਏ ਜਾਣ ਤਾਂ ਕਿ ਉਹ ਔਨ ਡਿਊਟੀ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ।
ਪਹਿਲੇ ਵੀ ਇਸੇ ਤਰ੍ਹਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ, ਚਾਹੇ ਨਿਰਭੈ ਕਾਂਡ ਹੋਵੇ ਜਾਂ ਹੋਰ। ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਬਹੁਤ ਹੀ ਮੈਨੂੰ ਤਾਂ ਇਹੀ ਕਹਿਣਾ ਚਾਹਾਂਗੀ ਕਿ ਇਹੋ ਜਿਹੀਆਂ ਘਟਨਾਵਾਂ ਕਰਨ ਵਾਲਿਆਂ ਨੂੰ, rapist, they should be hanged. ਥੋੜੀ ਸਪੀਡ ਅਪ ਹੋਣੀ ਚਾਹੀਦੀ ਹੈ ਇਨਵੈਸਟੀਗੇਸ਼ਨ ਐਂਡ
ਮੈਡਮ, ਪਬਲਿਕ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ? ਚਾਹੇ ਉਹ ਪਰੇਸ਼ਾਨ ਹੋ ਰਿਹਾ, ਫਿਰ ਵੀ ਡਾਕਟਰਾਂ ਦੇ ਨਾਲ ਖੜੇ ਆ।
ਹਾਂਜੀ, ਉਹ ਪਰੇਸ਼ਾਨ ਚਲੋ ਹੋ ਰਹੇ, ਉਹਦੇ ਲਈ ਖੇਦ ਹੈ, ਪਰ ਜਿਹੜੇ ਕਾਫੀ 80% of the public is well versed with the fact ਕਿ ਗਲਤ ਹੋਇਆ ਹੈ ਤੇ ਉਹ ਸਾਨੂੰ ਨਾਲ ਸਹਿਯੋਗ ਦੇ ਰਹੇ ਨੇ ਕਿ ਡਾਕਟਰ ਸਾਹਿਬ, ਤੁਸੀਂ ਠੀਕ ਕਰ ਰਹੇ ਹੋ, ਪ੍ਰੋਟੈਸਟ ਕਰ ਰਹੇ ਹੋ, ਤੁਹਾਡੀ ਸਿਕਿਉਰਿਟੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ।
ਠੀਕ।
ਡਾਕਟਰ ਪ੍ਰਭਲੀਨ ਕੌਰ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਪੂਰੇ ਭਾਰਤ ਦੇ ਵਿੱਚ ਪ੍ਰੋਟੈਸਟ ਹੋ ਰਿਹਾ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਇਹ ਐਸੋਸੀਏਸ਼ਨ ਹੈਗੀ ਸਾਡੀ PCMS association, ਉਹਨਾਂ ਨੇ ਇੱਥੇ ਸਿਵਲ ਹਸਪੀਟਲ ਜਲੰਧਰ ਦੇ ਵਿੱਚ ਇੱਕ ਸਟ੍ਰਾਈਕ ਆਰਗੇਨਾਈਜ਼ ਕੀਤੀ ਹੈ। ਸਾਰੇ ਡਾਕਟਰਸ ਇੱਥੇ ਇਕੱਠੇ ਹੋਏ ਆ। ਡਾਕਟਰਸ ਹੀ ਨਹੀਂ, ਜਿਹੜੇ ਬਾਕੀ ਸਾਡੇ ਨਰਸਿੰਗ ਸਟਾਫ ਹੈ, ਹੋਰ ਜਿਹੜੇ ਹੈਗੇ ਸਟਾਫ ਸਾਡਾ ਹਸਪੀਟਲ, ਉਹ ਵੀ ਸਾਰਾ ਇਕੱਠਾ ਹੋਇਆ ਹੈ। ਸਾਡਾ ਮੁੱਦਾ ਜਿਹੜਾ ਹੈਗਾ ਹੈ, ਉਹ ਕੋਲਕਾਤਾ ਦੇ ਵਿੱਚ ਜਿਹੜਾ ਇੱਕ ਫੀਮੇਲ ਡਾਕਟਰ ਦੇ ਨਾਲ ਰਾਤ ਦੀ ਨਾਈਟ ਡਿਊਟੀ ਦੇ ਉੱਤੇ ਬਲਾਤਕਾਰ ਹੋਇਆ ਤੇ ਉਹਦਾ ਕਤਲ ਹੋਇਆ, ਉਹਦੇ ਰਿਗਾਰਡਿੰਗ। ਉਹ ਜਿਹੜਾ ਮੁੱਦਾ ਹੈਗਾ ਉਹ ਇਹ ਹੈ ਕਿ ਰਾਤ ਨੂੰ ਇੱਕ ਫੀਮੇਲ ਡਿਊਟੀ ਜਿਹੜੀ ਨਾਈਟ ਡਿਊਟੀ ਤੇ ਸੀਗੀ, ਉਹਦਾ ਔਨ ਡਿਊਟੀ ਰੇਪ ਹੋਇਆ ਹੈ ਤੇ ਕਤਲ ਹੋਇਆ ਹੈ, ਤੇ ਉਹਦੇ ਐਵੀਡੈਂਸਸ ਜਿਹੜੇ ਹੈਗੇ ਨੇ ਉਹ ਰੋਜ਼ ਨਿਊਜ਼ ਦੇ ਵਿੱਚ ਕੁਝ ਚੇਂਜ ਹੁੰਦੇ ਦਿਖਦੇ ਆ ਰਹੇ ਨੇ, ਜਿਹਦੇ ਤੋਂ ਪਤਾ ਲੱਗਦਾ ਕਿ ਉਹਦੀ ਮੈਨੀਪੂਲੇਸ਼ਨ ਜ਼ਰੂਰ ਹੋ ਰਹੀ ਹੈ। ਸਾਡੀ ਡਿਮਾਂਡ ਸਭ ਤੋਂ ਪਹਿਲੀ ਇਹ ਹੈ ਕਿ ਉਸ ਫੀਮੇਲ ਡਾਕਟਰ ਨੂੰ ਅਤੇ ਬਾਕੀਆਂ ਸਾਰੀਆਂ ਫੀਮੇਲਸ ਦੇ ਲਈ ਵੀ ਇਹ ਜਲਦੀ ਤੋਂ ਜਲਦੀ ਉਹਨਾਂ ਨੂੰ ਇਹਦਾ ਨਿਆਂ ਦਿੱਤਾ ਜਾਵੇ, ਤੇ ਜਿੰਨਾ ਨਿਆਂ ਲੇਟ ਹੋਏਗਾ, ਉਨਾ ਜ਼ਿਆਦਾ ਇਹ ਅਨਿਆਏ ਹੋਏਗਾ।
ਜਦੋਂ ਐਸੇ ਤਰ੍ਹਾਂ ਦੀ ਘਟਨਾ ਸਾਹਮਣੇ ਆਉਂਦੀ ਹੈ, ਪੂਰਾ ਦੇਸ਼, ਪੂਰਾ ਭਾਰਤ ਦੇ ਦਿਲ ਤੇ ਸੱਟ ਲੱਗਦੀ ਹੈ। ਕੀ ਲੱਗਦਾ ਕਿ ਸਰਕਾਰਾਂ ਨੂੰ ਇਸ ਦੇ ਉੱਪਰ ਧਿਆਨ ਦੇਣ ਦੀ ਜ਼ਰੂਰਤ ਹੈ, ਕੁਝ ਸਖਤਾਈ ਕਰਨ ਦੀ ਜ਼ਰੂਰਤ ਹੈ?
ਜਿਹੜਾ ਲਾਅ ਐਂਡ ਆਰਡਰ ਹੈ, ਉਹਦੀ ਮੇਨਟੇਨੈਂਸ ਦਾ ਬਹੁਤ ਜ਼ਿਆਦਾ ਇਹਦੇ ਵਿੱਚ ਮੁੱਦਾ ਹੈਗਾ ਮੇਨ, ਕਿਉਂਕਿ ਅਸੀਂ ਐਨਵਾਇਰਮੈਂਟ ਇੰਨਾ ਕੰਡਿਊਸਿਵ ਬਣਾ ਦਿੱਤਾ ਹੈ ਇਹਨਾਂ ਦਰਿੰਦਿਆਂ ਵਾਸਤੇ ਕਿ ਉਹਨਾਂ ਨੂੰ ਲੱਗਦਾ ਹੈ ਕਿ ਜੇ ਉਹ ਕੁਛ ਇੱਦਾਂ ਦੀ ਗਲਤ ਚੀਜ਼ ਕਰਨਗੇ ਤੇ ਉਹਨਾਂ ਨਾਲ ਕੋਈ ਉਹਦਾ ਸਰਕਮਸਟੈਂਸਸ ਉਹਨਾਂ ਨੂੰ ਫੇਸ ਨਹੀਂ ਕਰਨੇ ਪੈਣਗੇ। ਸਾਡਾ ਮੁੱਦਾ ਮੇਨ ਇਹ ਹੈ ਕਿ ਸਾਨੂੰ ਆਪਣਾ ਬਚਾਅ ਕਰਨਾ ਹੈਗਾ ਹੈ, ਇਸ ਲਈ ਅਸੀਂ ਵੀ ਨਾਈਟ ਡਿਊਟੀਆਂ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਲਈ ਸਾਡੀ ਸਿਕਿਉਰਿਟੀ ਜਿਹੜੀ ਹੈਗੀ ਆ, ਉਹਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਜਿਹੜੇ ਅਸੌਲਟ ਦੇ ਕੇਸਿਸ ਆਉਂਦੇ ਆ, ਜਿਹੜੇ ਹਰ ਤਰ੍ਹਾਂ ਦੀ ਮੌਬ ਆਉਂਦੀ ਹੈ, ਜਿਹੜੀ ਕਿ ਬਿਲਕੁਲ ਚਾਰਜਡ ਮੌਬ ਹੁੰਦੀ ਹੈ, ਸਾਡੇ ਤੇ ਅਟੈਕ ਕਰਦੀ ਆ ਕੇ, ਉਹ ਅਸੀਂ ਉਹਨਾਂ ਤੋਂ ਬਚ ਸਕੀਏ, ਅਸੀਂ ਆਪਣਾ ਬਚਾਅ ਕਰ ਸਕੀਏ, ਤਾਂ ਜੋ ਇਹ ਅਸੀਂ ਕਦੇ ਅੱਗੇ ਕਿਸੇ ਨਾਲ ਨਾ ਹੋਵੇ। ਅਸੀਂ ਸਿਕਿਉਰਿਟੀ ਦੀ ਪੂਰੀ ਮੰਗ ਕਰਦੇ ਹਾਂ ਸਰਕਾਰ ਤੋਂ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਅਤੇ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ।